Megh Raj Ralla ਤੁਹਾਨੂੰ ਅੱਜ ਜਿਹੜੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ, ਇਹਨਾਂ ਦਾ ਨਾਮ ਹੈ ਅਜਮੇਰ ਅਕਲੀਆ। ਅਜਮੇਰ ਅਕਲੀਆ ਦੀ ਕੀ ਖਾਸੀਅਤ ਹੈਗੀ ਕਿ ਇਹ ਲੋਕ ਗਾਇਕ ਸੰਤ ਰਾਮ ਉਦਾਸੀ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲ ਰਿਹਾ ਹੈ। ਸੰਤ ਰਾਮ ਉਦਾਸੀ ਨੂੰ ਤਾਂ ਦੋਸਤੋ ਤੁਸੀਂ ਸਾਰਿਆਂ ਨੇ ਸੁਣਿਆ ਤੇ ਵੇਖਿਆ ਹੋਣਾ ਹੈ। ਜਦੋਂ ਇਨਕਲਾਬੀ ਸਟੇਜਾਂ ਦੇ ਉੱਤੇ ਖੜੋ ਕੇ ਮਜ਼ਦੂਰ ਤੇ ਕਿਸਾਨ ਦੀ ਜ਼ਿੰਦਗੀ ਦੇ ਉਹ ਗੀਤ ਗਾਉਂਦਾ ਸੀ, ਕਿਰਤੀ ਵਰਗ ਦੇ ਗੀਤ ਗਾਉਂਦਾ ਸੀ, ਤਾਂ ਵੱਡੇ ਵੱਡੇ ਇਕੱਠਾਂ ਨੂੰ ਉਹ ਕੀਲ ਲੈਂਦਾ ਸੀ। ਪਰ ਸਮੇਂ ਦੇ ਹਾਲਾਤਾਂ ਨੇ ਸੰਤ ਰਾਮ ਉਦਾਸੀ ਨੂੰ ਸਾਡੇ ਕੋਲੋਂ ਖੋਹ ਲਿਆ। ਸੰਤ ਰਾਮ ਉਦਾਸੀ ਚਲਿਆ ਜ਼ਰੂਰ ਗਿਆ, ਪਰ ਉਹਦੇ ਗੀਤ ਸਾਡੇ ਵਿੱਚ ਜਿਉਂਦੇ ਨੇ ਤੇ ਉਹਨਾਂ ਗੀਤਾਂ ਨੂੰ ਜਿਉਂਦਾ ਰੱਖ ਰਿਹਾ ਅਜਮੇਰ ਅਕਲੀਆ ਆਪਣੀ ਆਵਾਜ਼ ਦੇ ਕੇ। ਅੱਜ ਵੀ ਜਦੋਂ ਵੀ ਕਿਤੇ ਧਰਨੇ ਹੋਣ, ਮੁਜ਼ਾਹਰੇ ਹੋਣ, ਕਿਰਤੀ ਲੋਕ ਕਿਤੇ ਲੜਦੇ ਹੋਣ, ਅਜਮੇਰ ਅਕਲੀਆ ਇਹਨਾਂ ਗੀਤਾਂ ਨੂੰ ਲੈ ਕੇ ਉੱਥੇ ਹਾਜ਼ਰ ਹੁੰਦਾ ਹੈ ਤੇ ਲੋਕਾਂ ਨੂੰ ਇਹਨਾਂ ਗੀਤਾਂ ਰਾਹੀਂ ਉਹ ਚੇਤਨ ਕਰਦਾ ਹੈ, ਸੁਚੇਤ ਕਰਦਾ ਹੈ। ਤਾਂ ਸੰਤ ਰਾਮ ਉਦਾਸੀ ਨੇ ਇੱਕ ਗੀਤ ਲਿਖਿਆ ਹੈ ਕਿ ਦੇਸ਼ ਹੈ ਜਿਹੜਾ ਸਾਨੂੰ ਇਹ ਆਪਣੀ ਜ਼ਿੰਦਗੀ ਤੋਂ ਵੀ ਪਿਆਰਾ ਹੈ। ਆਪਣੇ ਦੇਸ਼ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਪਿਆਰ ਕਰਨ ਦਾ ਸੁਨੇਹਾ ਉਦਾਸੀ ਨੇ ਆਪਣੀ ਕਲਮ ਤੋਂ ਕਿਵੇਂ ਦਿੱਤਾ ਹੈ ਤੇ ਅਜਮੇਰ ਅਕਲੀਆ ਨੇ ਉਹਨੂੰ ਆਵਾਜ਼ ਕਿਵੇਂ ਦਿੱਤੀ ਹੈ ਅੱਜ ਕੱਲ੍ਹ, ਉਹ ਇਹਨਾਂ ਦੇ ਕੋਲੋਂ ਅਸੀਂ ਇੱਕ ਪੈਰਾ ਸੁਣਾਂਗੇ। ਹਾਂਜੀ।
ਦੇਸ਼ ਹੈ ਪਿਆਰਾ ਸਾਨੂੰ ਜ਼ਿੰਦਗੀ ਪਿਆਰੀ ਨਾਲੋਂ, ਦੇਸ਼ ਹੈ ਪਿਆਰਾ ਸਾਨੂੰ ਜ਼ਿੰਦਗੀ ਪਿਆਰੀ ਨਾਲੋਂ, ਦੇਸ਼ ਤੋਂ ਪਿਆਰੇ ਇਹਦੇ ਲੋਕ ਹਾਣੀਆਂ, ਅਸੀਂ ਤੋੜ ਦੇਣੀ, ਤੋੜ ਦੇਣੀ ਲਹੂ ਪੀਣੀ ਜੋ ਕਹਾਣੀਆਂ, ਅਸੀਂ ਤੋੜ ਦੇਣੀ।
ਮਹਿੰਗੇ ਭਾਅ ਸਿਰ ਦੇ ਕੇ ਲਈ ਜਿਹੜੀ ਆਜ਼ਾਦੀ ਹੈ, ਉਹਦੀ ਗੱਲ ਕਰਦੇ ਨੇ ਸੰਤ ਰਾਮ ਉਦਾਸੀ, ਤੇ ਕਿ ਅਸੀਂ ਇਹ ਆਜ਼ਾਦੀ ਕਿਹੜੇ ਮਹਿੰਗੇ ਭਾਅ ਲਈ ਹੈ, ਸਿਰ ਦਿੱਤੇ ਨੇ, ਗੁਲਾਮੀ ਦੀਆਂ ਅਸੀਂ ਕੜੀਆਂ ਕਿਵੇਂ ਤੋੜੀਆਂ ਹੈ, ਉਹਨਾਂ ਨੇ ਆਪਣੀ ਕਲਮ ਦੇ ਨਾਲ ਲਿਖਿਆ ਹੈ। ਪਰ ਵਰਤਾਰਾ ਸੀ ਜਿਹੜਾ ਆਜ਼ਾਦੀ ਤੋਂ ਬਾਅਦ ਉਲਟ ਵਰਤਾਰਾ ਫੇਰ ਚੱਲ ਪਿਆ ਕਿ ਸਾਡੇ ਦੇਸ਼ ਨੂੰ ਗਹਿਣੇ ਧਰਨ ਦਾ ਜਿਹੜਾ ਚੱਲ ਪਿਆ ਸਿਲਸਿਲਾ ਫੇਰ, ਕਿ ਕਾਰਪੋਰੇਟ ਘਰਾਣਿਆਂ ਕੋਲੇ ਦੇਸ਼ ਨੂੰ ਗਹਿਣੇ ਪਾ ਦਿਓ, ਵੇਚ ਦਿਓ। ਇਹਦੇ ਨਾਲ ਨਤੀਜਾ ਕੀ ਨਿਕਲਿਆ ਕਿ ਕਿਰਤੀ ਵਰਗ ਹੋਰ ਲਤਾੜਿਆ ਜਾ ਰਿਹਾ ਹੈ। ਤਾਂ ਇਹੋ ਜਿਹੇ ਮਸਲੇ ਦੇ ਉੱਤੇ ਇਹ ਜਿਹੜੀ ਆਵਾਜ਼ ਦਿੱਤੀ ਹੈ ਸੰਤ ਰਾਮ ਉਦਾਸੀ ਦੇ ਗੀਤ ਨੂੰ ਵੀ ਅਸੀਂ ਗੁਲਾਮੀ ਦੀਆਂ ਕੜੀਆਂ ਤੋੜ ਕੇ ਕਿਵੇਂ ਆਜ਼ਾਦੀ ਲਈ ਸੀ ਤੇ ਇਸ ਜਿਹੜਾ ਵਰਤਾਰਾ ਆਜ਼ਾਦੀ ਤੋਂ ਬਾਅਦ ਚੱਲਿਆ, ਉਹਨੂੰ ਆਪਣੇ ਗੀਤਾਂ ਦੇ ਵਿੱਚ ਕਿਵੇਂ ਪਰੋਇਆ ਉਦਾਸੀ ਨੇ ਤੇ ਅਜਮੇਰ ਅਕਲੀਆ ਨੇ ਕਿਵੇਂ ਆਵਾਜ਼ ਦਿੱਤੀ ਹੈ, ਸੁਣਿਓ ਜਰਾ।
ਅਸੀਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਅਸੀਂ ਤੋੜੀਆਂ ਗੁਲਾਮੀ ਦੀਆਂ ਕੜੀਆਂ, ਬੜੇ ਹੀ ਅਸੀਂ ਦੁੱਖੜੇ ਜਰੇ। ਆਖਣਾ ਸਮੇਂ ਦੀ ਸਰਕਾਰ ਨੂੰ, ਗਹਿਣੇ ਸਾਡਾ ਦੇਸ਼ ਨਾ ਧਰੇ, ਗਹਿਣੇ ਸਾਡਾ ਦੇਸ਼ ਨਾ ਧਰੇ।
ਵਾਹ ਜੀ ਵਾਹ। ਗਹਿਣੇ ਸਾਡਾ ਦੇਸ਼ ਨਾ ਧਰੇ, ਆਖਣਾ ਸਮੇਂ ਦੀ ਸਰਕਾਰ ਨੂੰ। ਜਾਣੀ ਸਰਕਾਰਾਂ ਨੂੰ ਚੇਤਾਵਨੀ ਦਿੱਤੀ ਹੈ ਆਪਣੇ ਇਸ ਗੀਤ ਦੇ ਰਾਹੀਂ ਕਿ ਜਿਹੜੇ ਕਾਰਪੋਰੇਟ ਘਰਾਣਿਆਂ ਕੋਲੇ ਰੇਲ ਤੋਂ ਲੈ ਕੇ ਬੀਮੇ ਤੱਕ ਤੇ ਹੋਰ ਕਿਹੜੇ ਕਿਹੜੇ ਮਹਿਕਮੇ ਆ ਜਿਹੜੇ ਉਹ ਗਹਿਣੇ ਕੀਤੇ ਜਾ ਰਹੇ ਆ, ਵੇਚੇ ਜਾ ਰਹੇ ਆ, ਉਹਨਾਂ ਤੋਂ ਚੇਤਨ ਕਰਦਾ ਇਹ ਗੀਤ ਹੈ ਜਿਹੜਾ ਅਸੀਂ ਪ੍ਰਾਈਵੇਟੇਸ਼ਨ ਵੱਲ ਵਧ ਰਹੇ ਹੈਗੇ, ਸਾਡੀਆਂ ਸਰਕਾਰਾਂ ਵਧ ਰਹੀਆਂ ਨੇ, ਉਹ ਤੋਂ ਅਵੇਅਰ ਕਰਦਾ ਇਹ ਗੀਤ ਸੀ। ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦਾ ਗੀਤ ਜਿਹੜਾ ਤੁਸੀਂ ਅਕਸਰ ਹੀ ਸਟੇਜਾਂ ਦੇ ਉੱਤੇ ਗਾਉਂਦੇ ਹੋ ਅਜਮੇਰ, ਉਹ ਕਿ ਅਸੀਂ ਜੜ੍ਹ ਨਹੀਂ ਜ਼ੁਲਮ ਦੀ ਛੱਡਣੀ, ਭਾਵੇਂ ਸਾਡੀ ਜੜ੍ਹ ਨਾ ਰਹੇ, ਇਸ ਤਰ੍ਹਾਂ ਦੇ ਕੁਝ ਬੋਲ ਨੇ ਉਦਾਸੀ ਜੀ ਦੀ ਕਲਮ ਤੋਂ ਲਿਖੇ ਗਏ ਆ, ਤੁਸੀਂ ਇਹਨੂੰ ਆਵਾਜ਼ ਦਿੱਤੀ ਹੈ, ਉਹ ਕਿਹੜਾ ਗੀਤ ਹੈ ਸਾਨੂੰ ਦੱਸਿਓ ਜਰਾ।
ਅਸੀਂ ਜੜ੍ਹ ਨਾ, ਜੜ੍ਹ ਨਾ ਜ਼ੁਲਮ ਦੀ ਛੱਡਣੀ, ਤੇ ਸਾਡੀ ਭਾਵੇਂ ਜੜ੍ਹ ਨਾ ਰਹੇ ਲੋਕ ਵੇ, ਲੋਕ ਵੇ, ਅੱਗ ਵਿੱਚ ਜਿੰਦੜੀ ਨੂੰ ਦੇਣਾ ਝੋਕ ਵੇ, ਅੱਗ ਵਿੱਚ ਜਿੰਦੜੀ ਨੂੰ ਦੇਣਾ ਝੋਕ ਵੇ।
ਵਾਹ! ਜ਼ਿੰਦਗੀ ਨੂੰ ਅੱਗ ਵਿੱਚ ਝੋਕਣਾ ਕਿ ਕਦੇ ਵੀ ਕਿਸੇ ਵੀ ਮੁਸ਼ਕਲ ਤੋਂ ਡਰਨਾ ਨਹੀਂ, ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ, ਸੀਸ ਤਲੀ ਤੇ ਧਰ ਕੇ ਲੜਨ ਦੀ ਪ੍ਰੇਰਨਾ ਦਿੰਦਾ ਦੇਸ਼ ਦੀ ਖਾਤਰ ਇਹ। ਤਾਂ ਸਾਡਾ ਦੇਸ਼ ਹੈ ਜਿਹਨੂੰ ਕਿਹਾ ਜਾਂਦਾ ਕਿ ਹਿੰਦੁਸਤਾਨ ਦੀ ਨਹੀਂ, ਪੂਰੇ ਸੰਸਾਰ ਦੀ ਇੱਕ ਵੱਡੀ ਜਮਹੂਰੀਅਤ ਹੈ ਇਹ, ਵੀ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਕਹਿੰਦੇ ਸਾਡਾ ਭਾਰਤ ਹੈ। ਇੱਥੇ ਹਰ ਇੱਕ ਬੰਦੇ ਨੂੰ ਖੁੱਲ੍ਹ ਹੈ ਕਿ ਉਹ ਵੋਟ ਜਿਹਨੂੰ ਮਰਜ਼ੀ ਪਾਵੇ, ਜਦੋਂ ਮਰਜ਼ੀ ਪਾਵੇ, ਤੇ ਇਸ ਤਰ੍ਹਾਂ ਦਾ ਸਾਡੇ ਇੱਥੇ ਪ੍ਰਚਾਰ ਕੀਤਾ ਜਾਂਦਾ ਹੈ। ਪਰ ਅਸੀਂ ਜਾਣਦੇ ਹਾਂ ਕਿ ਸਾਡੇ ਇਸ ਲੋਕਤੰਤਰਿਕ ਮੁਲਕ ਦੇ ਵਿੱਚ ਲੋਕਾਂ ਨੂੰ ਕਿਵੇਂ ਹਾਈਜੈਕ ਕੀਤਾ ਜਾਂਦਾ, ਕਿਵੇਂ ਅਗਵਾ ਕਰ ਲਿਆ ਜਾਂਦਾ ਹੈ, ਕਦੇ ਧਰਮ ਦੇ ਨਾਂ ਦੇ ਉੱਤੇ, ਕਦੇ ਜਾਤ ਦੇ ਨਾਂ ਤੇ, ਕਦੇ ਇਲਾਕੇ ਦੇ ਨਾਂ ਤੇ, ਕਦੇ ਬੋਲੀ ਦੇ ਨਾਂ ਦੇ ਉੱਤੇ। ਇੱਥੇ ਲੋਕਾਂ ਦਾ ਪੋਲਰਾਈਜੇਸ਼ਨ, ਜਿਹਨੂੰ ਕਹਿੰਦੇ ਪੰਜਾਬੀ 'ਚ ਧਰੁਵੀਕਰਨ ਕੀਤਾ ਜਾਂਦਾ ਹੈ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ ਇੱਕ ਪਾਸੇ ਇਕੱਠੇ ਕਰ ਲਓ ਜਾਂ ਜਾਤ ਦੇ ਨਾਂ ਤੇ ਇੱਕ ਪਾਸੇ ਇਕੱਠੇ ਕਰ ਲਓ ਤੇ ਉਹਨਾਂ ਦੀਆਂ ਵੋਟਾਂ ਹਥਿਆ ਲਓ ਤੇ ਆਪ 5 ਸਾਲ ਫਿਰ ਮੌਜਾਂ ਕਰੋ, ਤੇ ਉਹ ਲੋਕ ਫਿਰ 5 ਸਾਲ ਵੇਖਦੇ ਰਹਿੰਦੇ ਨੇ ਕਿ ਸਾਡੇ ਨਾਲ ਤਾਂ ਅਸੀਂ ਸ਼ਾਇਦ ਫੇਰ ਠੱਗੇ ਗਏ ਹਾਂ। ਤਾਂ ਇਸ ਤਰ੍ਹਾਂ ਦੀ ਠੱਗੀ ਜਿਹੜੀ ਲੋਕਾਂ ਨਾਲ ਵੋਟਾਂ ਵੇਲੇ ਵੱਜ ਜਾਂਦੀ ਹੈ, ਉਹਨਾਂ ਤੋਂ ਚੇਤਨ ਕਰਦੀ ਹੈ ਸੰਤ ਰਾਮ ਉਦਾਸੀ ਦੀ ਕਲਮ, ਤੇ ਉਹਨੂੰ ਆਵਾਜ਼ ਦਿੱਤੀ ਹੈ ਅਜਮੇਰ ਅਕਲੀਆ ਨੇ। ਅੱਜ ਕੱਲ੍ਹ ਦੇ ਰਹੇ ਨੇ ਇਹ ਇਹਨਾਂ ਗੀਤਾਂ ਨੂੰ ਆਵਾਜ਼ ਥਾਂ ਥਾਂ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ। ਉਹਨਾਂ ਲੀਡਰਾਂ ਤੋਂ ਕਿਵੇਂ ਚੇਤਨ ਕਰਦਾ ਹੈ ਅਜਮੇਰ ਉਦਾਸੀ ਦੇ ਗੀਤ ਨੂੰ ਲੈ ਕੇ?
ਲੋਕੋ ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿੱਲੇ ਲਗਾ ਛੱਡਣਾ। ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ।
ਆ ਗਾਓ ਇੱਕ, ਹਾਂ, ਅਸੀਂ ਆਪਣਾ।
ਅਸੀਂ ਆਪਣਾ ਸਮਝ ਕੇ ਵੋਟ ਪਾਈ, ਇਹਨਾਂ ਵੋਟ ਦਾ ਸਿਲਾ ਵੀ ਤਾਰਿਆ ਨਾ। ਸਾਨੂੰ ਮਹਿੰਗੇ ਉਬਾਲਿਆ ਦੁੱਧ ਵਾਂਗੂੰ, ਇਹਨਾਂ ਪਾਣੀ ਦਾ ਛੱਟਾ ਵੀ ਮਾਰਿਆ ਨਾ, ਇਹਨਾਂ ਪਾਣੀ ਦਾ ਛੱਟਾ ਵੀ ਮਾਰਿਆ ਨਾ।
ਵਾਹ, ਇਹਦੇ ਵਿੱਚ ਕਿੰਨੀ ਚੇਤਨਾ ਹੈ ਇਸ ਗੀਤ ਦੇ ਵਿੱਚ। ਆਪਣੀ ਆਵਾਜ਼ ਦੇ ਨਾਲ ਲੋਕਾਂ ਤੱਕ ਇਹ ਸੁਨੇਹਾ ਹਮੇਸ਼ਾ ਲਾਉਂਦੇ ਰਹਿੰਦੇ ਨੇ ਕਿ ਲੋਕੋ, ਬਾਜ਼ ਆ ਜਾਓ ਝੂਠੇ ਲੀਡਰਾਂ ਤੋਂ, ਜਿਨ੍ਹਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੁੰਦਾ ਹੈ। ਚੋਣ ਮੈਨੀਫੈਸਟੋ ਕੁਝ ਹੋਰ ਬੋਲਦੇ ਹੁੰਦੇ ਨੇ। ਅੱਜ ਕੱਲ੍ਹ ਚੋਣ ਮੈਨੀਫੈਸਟੋ ਦੀ ਥਾਂ ਤੇ ਇਹ ਸ਼ਬਦ ਗਰੰਟੀਆਂ ਵਰਤਦੇ ਨੇ। ਸਾਡੇ ਜਿਹੜੇ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਹੋਰ ਲੋਕ ਨੇ, ਉਹ ਕਹਿੰਦੇ ਹੁੰਦੇ ਨੇ, "ਇਹ ਤਾਂ ਫਲਾਣੇ ਲੀਡਰ ਕੀ ਗਰੰਟੀ ਹੈ।" ਇਹ ਗਰੰਟੀਆਂ ਲੈ ਕੇ ਆਉਂਦੇ ਨੇ। ਹੁਣ ਕਦੇ ਚੋਣ ਮੈਨੀਫੈਸਟੋ ਹੁੰਦਾ ਸੀ, ਕਦੇ ਕੁਛ ਹੁੰਦਾ ਸੀ, ਪਰ ਇਸ ਕਲਮ ਨੇ, ਇਸ ਆਵਾਜ਼ ਨੇ ਲੋਕਾਂ ਨੂੰ ਹਮੇਸ਼ਾ ਅਵੇਅਰ ਕੀਤਾ ਹੈ, ਚੇਤਨ ਕੀਤਾ ਹੈ ਕਿ ਲੋਕੋ ਸਮਝ ਜਾਓ, ਜਿੱਦੇ ਸਮਝ ਜਾਵਾਂਗੇ ਉਦੇ ਹੀ ਸਾਡੀ ਤਕਦੀਰ ਸੋਹਣੀ ਲਿਖੀ ਜਾਊਗੀ, ਇਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਤੇ ਇਹ ਇਹਨਾਂ ਉਦੇਸ਼ਾਂ ਦੀ ਪ੍ਰਾਪਤੀ ਦੀ ਖਾਤਰ, ਦੇਸ਼ ਨੂੰ ਸੋਹਣਾ ਬਣਾਉਣ ਦੀ ਖਾਤਰ, ਬਰਾਬਰੀ ਵਾਲਾ ਸਮਾਜ ਬਣਾਉਣ ਦੀ ਖਾਤਰ ਜਦੋਂ ਸੰਘਰਸ਼ ਵਿੱਢੇ ਜਾਂਦੇ ਨੇ ਤਾਂ ਲੜਦੇ ਲੜਦੇ ਲੋਕ ਉਹਦੇ ਵਿੱਚ ਸ਼ਹਾਦਤਾਂ ਦੇ ਜਾਮ ਵੀ ਪੀ ਜਾਂਦੇ ਨੇਗੇ, ਮੌਤ ਦੇ ਮੂੰਹ ਦੇ ਵਿੱਚ ਜਾ ਪੈਂਦੇ ਨੇਗੇ। ਤਾਂ ਉਹ ਉਹਨਾਂ ਸਾਥੀਆਂ ਨੂੰ ਜਿਹੜੇ ਲੜਦੇ ਲੜਦੇ ਇਸ ਰਾਹ ਦੇ ਉੱਤੇ ਤੁਰ ਜਾਂਦੇ ਨੇ, ਕੁਰਬਾਨੀਆਂ ਦੇ ਜਾਂਦੇ ਨੇ, ਆਪਣੇ ਸਿਰ ਦੇ ਜਾਂਦੇ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਸੰਤ ਰਾਮ ਉਦਾਸੀ ਦੀ ਕਲਮ ਤੇ ਅਜਮੇਰ ਅਕਲੀਏ ਦੀ ਆਵਾਜ਼ ਕਿਵੇਂ ਸ਼ਰਧਾਂਜਲੀ ਭੇਂਟ ਕਰਦੀ ਹੈ, ਆਓ ਸੁਣੀਏ।
ਚੜ੍ਹਨ ਵਾਲਿਓ ਹੱਕਾਂ ਦੀ ਭੇਂਟ ਉੱਤੇ, ਤੁਹਾਨੂੰ ਸ਼ਰਧਾ ਦੇ ਫੁੱਲ ਚੜ੍ਹਾਉਣ ਲੱਗਿਆਂ। ਤੁਹਾਡੀ ਯਾਦ ਵਿੱਚ ਬੈਠ ਕੇ ਦੋ ਘੜੀਆਂ, ਇੱਕ ਦੋ ਪਿਆਰ ਦੇ ਹੰਝੂ ਬਹਾਉਣ ਲੱਗਿਆਂ। ਤੁਹਾਨੂੰ ਮਿਲੂ ਹੰਗਾਰਾ ਸੰਸਾਰ ਵਿੱਚੋਂ, ਮੁੱਢ ਬੰਨ੍ਹਿਆ ਤੁਸੀਂ ਕਹਾਣੀਆਂ ਦਾ। ਸਹੁੰ ਖਾਂਦੇ ਹਾਂ ਅਸੀਂ ਜਵਾਨੀਆਂ ਦੀ, ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ। ਜਿੱਥੇ ਗਏ ਹੋ ਅਸੀਂ ਵੀ ਆਏ ਜਾਣੋ, ਬਲਦੀ ਚਿਖਾ ਹੁਣ ਠੰਡੀ ਨਹੀਂ ਹੋਣ ਦੇਣੀ। ਗਰਮ ਰੱਖਾਂਗੇ ਦੌਰ ਕੁਰਬਾਨੀਆਂ ਦਾ, ਲਹਿਰ ਹੱਕਾਂ ਦੀ ਰੰਡੀ ਨਹੀਂ ਹੋਣ ਦੇਣੀ। ਖੇਡਣ ਜਾਣਦੇ ਹੜ੍ਹਾਂ ਦੀ ਹਿੱਕ ਅੰਦਰ, ਸੀਰੀ ਜ਼ੁਲਮ ਦੀ ਛੰਡੀ ਨਹੀਂ ਹੋਣ ਦੇਣੀ। ਸਾਮਰਾਜ ਦੀ ਮੰਡੀ ਜੇ ਹਿੰਦ ਹੋਇਆ, ਹੁਣ ਇਹ ਲੋਥਾਂ ਦੀ ਮੰਡੀ ਨਹੀਂ ਹੋਣ ਦੇਣੀ। ਹੁਣ ਇਹ ਲੋਥਾਂ ਦੀ ਮੰਡੀ ਨਹੀਂ ਹੋਣ ਦੇਣੀ।
ਤਾਂ ਇਹ ਦੋਸਤੋ ਪਹਿਲਾ ਭਾਗ ਸੀ ਜਿਹਦੇ ਵਿੱਚ ਅਸੀਂ ਰਾਜਸੀ ਚੇਤਨਾ ਦੇ ਜਿਹੜੇ ਗੀਤ ਆ ਤੁਹਾਡੇ ਸਾਹਮਣੇ ਰੱਖੇ ਆ। ਇਹ ਭਾਗ ਪਹਿਲਾ ਹੈ। ਭਾਗ ਦੂਜੇ ਦੇ ਵਿੱਚ ਅਸੀਂ ਕੀ ਗੱਲ ਕਰਾਂਗੇ, ਉਹਨੂੰ ਵੀ ਸੁਣਨ ਦੀ ਖੇਚਲ ਕਰਿਓ। ਤਾਂ ਮੈਂ ਧੰਨਵਾਦ ਕਰਦਾ ਸਾਥੀ ਅਜਮੇਰ ਅਕਲੀਆ ਦਾ, ਜਿਨ੍ਹਾਂ ਨੇ ਇਹ ਸਾਡੇ ਸਾਹਮਣੇ ਆਪਣੇ ਤੁਕਾਂ ਦੇ ਰਾਹੀਂ, ਆਪਣੀ ਆਵਾਜ਼ ਦੇ ਰਾਹੀਂ ਇਹ ਚੇਤਨਾ ਭਰੇ ਗੀਤ ਆ ਸਾਡੇ ਸਾਹਮਣੇ ਰੱਖੇ। ਬਹੁਤ ਧੰਨਵਾਦ ਬਾਈ ਅਜਮੇਰ।
ਰੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।